ਮੈਂ ਫੈਮਿਲੀ ਨੂੰ ਮਿਲ ਕੇ ਆਇਆ ਆ ਜੀ ਔਰ ਕਿਉਂਕਿ ਅਸੀਂ ਨੇੜੇ ਇੱਕ ਦੂਜੇ ਦੇ ਲਾਗੇ ਰਹਿੰਦੇ ਆ ਪਹਿਲੀ ਗੱਲ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਕਿਉਂਕਿ ਗਨ ਸ਼ਾਟ ਗੁੰਡ ਆ ਉਹਦਾ ਹੀ ਇਜ਼ ਅੰਡਰ ਗੋਇੰਗ ਸਰਜਰੀ ਚੱਲ ਰਹੀ ਹੈ 2 2.5 ਘੰਟੇ ਲੱਗਣਗੇ ਡਾਕਟਰਸ ਦੇਰ ਮੁਤਾਬਕ ਹੀ ਇਜ਼ ਸਟੇਬਲ ਔਰ 2 ਘੰਟੇ ਬਾਅਦ ਉਹ ਬਰੀਫ ਦੇਣਗੇ ਜੜੀ ਕੁਝ ਮੀਡੀਆ ਚੈਨਲਸ ਤੇ ਇਹ ਗੱਲ ਆਈ ਸੀ ਉਹਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਔਰ ਫੈਮਿਲੀ ਨੂੰ ਮਿਲਣ ਤੋਂ ਬਾਅਦ ਕਿਉਂਕਿ ਜਿਹੜੇ ਹੈਡ ਨੇ ਪਾਰਖ ਹਸਪਤਲ ਦੇ ਉਹਨਾਂ ਕੋਲ ਬੈਠ ਕੇ ਡਾਕਟਰਸ ਨਾਲ ਡਿਸਕਸ਼ਨ ਹੋਈ ਕਿਉਂਕਿ ਅਸੀਂ ਦੋਨੋਂ ਬੈਚ ਵਿੱਚ ਹਟੇ ਆ ਇਸ ਕਰਕੇ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਗਨ ਸ਼ਾਟ ਵੂਨਡ ਆ ਸਟੇਬਲ ਆ ਔਰ ਉਹਨਾਂ ਦੀ ਸਰਜਰੀ ਚੱਲ ਰਹੀ ਆ 2 2.5 ਘੰਟੇ ਸਰਜਰੀ ਲੱਗੇਗੀ ਡਾਕਟਰਸ ਦੇ ਮੁਤਾਬਕ ਹਾਰਟ ਫੰਕਸ਼ਨ ਬਿਲਕੁਲ ਠੀਕ ਆ ਸਰ ਕਿਵੇਂ ਦੇਖਦੇ ਹੋ ਜੀ ਜੋ ਫਰਾਡ ਦੀ ਗੱਲ ਕੀਤੀ ਗਈ ਹੈਗੇ ਐਸੇ ਆਈਪੀਐਸ ਰਟਾਇਰਡ ਹੋਣ ਤੇ ਨਾ ਤੁਸੀਂ ਕਿਵੇਂ ਦੇਖਦੇ ਹੋ ਸਾਰਾ ਜਿਹੜਾ ਦੇਖੋ ਇੱਕ ਰਿਕੁਐਸਟ ਕਰਨਾ ਚਾਹੂੰਗਾ ਕਿ ਇਹਦੀ ਬੈਕਗ੍ਰਾਉਂਡ ਕੀ ਆ ਇਹ ਸਾਰਾ ਕੁਝ ਕਿਵੇਂ ਹੋਇਆ ਆ ਅ ਮੈਂ ਚਾਹੂੰਗਾ ਕਿ ਜਿਹੋ ਜੇ ਮੈਂ ਫੈਮਿਲੀ ਨਾਲ ਬੈਠ ਕੇ ਭਾਈ ਇੰਨੇ ਸਾਲ ਅਸੀਂ ਇਕੱਠੇ ਰਹੇ ਆ ਤੇ ਨਾਲੇ ਸਾਡਾ ਘਰ ਇੱਕ ਦੂਜੇ ਦਾ ਮਸਾ 800 ਮੀਟਰ ਦੀ ਦੂਰੀ ਤੇ ਆ ਦੋਨੇ ਪਰਿਵਾਰ ਇੱਕ ਦੂਜੇ ਨੂੰ ਜਾਣਦੇ ਨੇ ਬਾਕੀ ਗੱਲਾਂ ਪਰਿਵਾਰ ਦੀਆਂ ਕੋਈ ਜੜੀ ਜੜੀ ਮੀਡੀਆ ਚ ਘੁੰਮ ਰਹੀ ਆ ਉਹਦੀ ਮੈਂ ਕੋਈ ਤਾਇਦ ਨਹੀਂ ਕਰਨਾ ਚਾਹੁੰਦਾ ਐਸ ਵੇਲੇ ਸਿਰਫ ਇਹ ਨਹੀਂ ਗੱਲ ਐ ਕਿ ਉਹਨਾਂ ਨੂੰ ਚੈਸਟ ਦੇ ਵਿੱਚ ਗਨ ਸ਼ਾਟ ਵੂਨ ਡਿਆ ਡਾਕਟਰ ਦੇ ਮੁਤਾਬਕ ਉਹ ਸਟੇਬਲ ਐ ਫੈਮਿਲੀ 2.5 ਘੰਟੇ ਲਈ ਉਹਨਾਂ ਦੀ ਸਰਜਰੀ ਹੋਏਗੀ ਸਰਜਰੀ 'ਚ ਲੈ ਕੇ ਗਏ ਨੇ ਅੱਧਾ ਘੰਟਾ ਪਹਿਲਾਂ ਸਰਜਰੀ ਤੋਂ ਬਾਅਦ ਬਰੀਫ ਜ਼ਰੂਰ ਪਵੇਗੀ ਤੇ ਫੈਮਿਲੀ ਚੋਂ ਕੋਈ ਦੇ ਦੇਗਾ ਜਾਂ ਡਾਕਟਰ ਦੇ ਦੇਣਗੇ ਫੋਰ ਦਾ ਟਾਈਮਿੰਗ ਐਨਾ ਐ ਕਿ ਗਨ ਸ਼ਾਟ ਵੂਨ ਡਿਆ ਉਹਨਾਂ ਦੀ ਚੈਸਟ ਦੇ ਵਿੱਚ ਲੰਗਸ ਦੀ ਇੰਜਰੀ ਹੈ ਉਹ ਬੜੀ ਕੈਪੇਬਲ ਟੀਮ ਹਸਪੀਟਲ پارک ਹਸਪੀਟਲ ਦੀ ਸਰਜਰੀ ਚ ਲੱਗੀ ਹੈ ਉਹਨਾਂ ਦੇ ਮੁਤਾਬਕ 2 2.5 ਘੰਟੇ ਲੱਗਣਗੇ ਬਟ ਹੀ ਇਸ ਫਾਰਦਰ ਟਾਈਮਿੰਗ ਜੋ ਫਾਰਦਰ ਟਾਈਮ ਨਹੀਂ ਜੋ ਮੈਂ ਆਪ ਅਸੈਸ ਕਰਕੇ ਸੀਓ ਜਿਹੜੇ ਡਾਕਟਰ ਰਜੋਲ ਨੇ ਉਹਨਾਂ ਨੂੰ ਮਿਲਣ ਤੋਂ ਬਾਅਦ ਆਇਆ ਕਿ ਹੀ ਇਸ ਸਟੇਬਲ